ਵੈਲ ਦੋਸਤੋ, ਆਪਾਂ ਇੱਕ ਮਿੰਟ ਦਾ Money Test ਕਰਨਾ ਵਾ, ਜਿਹਦੇ ਵਿੱਚ ਮੈਂ ਤੁਹਾਨੂੰ ਤਿੰਨ ਸਵਾਲ ਪੁੱਛਣੇ ਆ ਤੇ ਤੁਸੀਂ ਉਹਦਾ ਜਵਾਬ ਯੈਸ ਜਾਂ ਨੋ ਦੇ ਵਿੱਚ ਦੇਣਾ ਵਾ ਤੇ ਵੇਖਣਾ ਵਾ ਕਿ how financially strong you are। ਸਵਾਲ ਨੰਬਰ ਪਹਿਲਾ, ਕੀ ਤੁਹਾਡੇ ਕੋਲ ਤਿੰਨ ਮਹੀਨੇ ਜਿੰਨੀ ਇਨਕਮ ਦਾ ਐਮਰਜੈਂਸੀ ਫੰਡ ਹੈਗਾ ਵਾ? ਯੈਸ ਜਾਂ ਨੋ, ਇਹਦਾ ਜਵਾਬ ਦਿਓ। ਦੂਜਾ ਸਵਾਲ, ਕੀ ਤੁਹਾਡੇ ਸਿਰ ਤੇ ਕੋਈ ਬਹੁਤ ਜ਼ਿਆਦਾ ਵਿਆਜ, ਕੋਈ ਹਾਈ ਇੰਟਰਸਟ ਵਰਗਾ ਕਰਜ਼ਾ ਹੈਗਾ? ਕੋਈ ਹਾਈ ਇੰਟਰਸਟ ਦਾ ਕਰਜ਼ਾ ਹੈਗਾ ਵਾ? ਯੈਸ ਜਾਂ ਨੋ ਦੇ ਵਿੱਚ ਮੈਨੂੰ ਜਵਾਬ ਦਿਓ। ਥਰਡ ਕੁਐਸਚਨ ਹੈਗਾ ਵਾ, ਕੀ ਤੁਸੀਂ ਹਰੇਕ ਮਹੀਨੇ ਜਾਂ ਫਿਰ ਛੇ ਮਹੀਨੇ ਬਾਅਦ ਜਾਂ ਫਿਰ ਇੱਕ ਸਾਲ ਬਾਅਦ ਆਪਣੇ ਪੈਸੇ ਨੂੰ ਇਨਵੈਸਟ ਕਰਦੇ ਹੋ? ਕੀ ਤੁਹਾਡਾ ਪੈਸਾ ਗਰੋ ਹੋ ਰਿਹਾ ਵਾ ਵਿਦ ਇਨਫਲੇਸ਼ਨ? ਕੀ ਤੁਹਾਡਾ ਪੈਸਾ ਇਨਫਲੇਸ਼ਨ ਨੂੰ ਬੀਟ ਕਰ ਰਿਹਾ ਜਾਂ ਨਹੀਂ? ਯੈਸ ਜਾਂ ਨੋ ਦੇ ਵਿੱਚ ਜਵਾਬ ਦਿਓ। ਹੁਣ ਤੁਸੀਂ ਆਪਣੇ ਆਪ ਨੂੰ ਯੈਸ ਜਾਂ ਨੋ ਦੇ ਵਿੱਚ ਜਵਾਬ ਦਿੱਤਾ। ਅਗਰ ਤੁਹਾਡੇ ਸਿਰ ਤੇ ਬਹੁਤ ਹੀ ਹਾਈ ਇੰਟਰਸਟ ਦਾ ਕਰਜ਼ਾ ਵਾ ਤੇ ਤੁਸੀਂ ਨਾ ਤਾਂ ਉਹ ਇਨਵੈਸਟਮੈਂਟ ਕਰ ਰਹੇ ਹੋ ਤੇ ਨਾ ਹੀ ਤੁਹਾਡੇ ਕੋਲ ਐਮਰਜੈਂਸੀ ਫੰਡ ਵਾ, then you are said to be financially poor। ਤਾਂ ਤੁਹਾਡੀ ਫਾਈਨੈਂਸ਼ੀਅਲ ਐਜੂਕੇਸ਼ਨ ਬਹੁਤ ਜ਼ਿਆਦਾ ਪੂਅਰ ਵਾ। ਪਰ ਅਗਰ ਤੁਹਾਡੇ ਸਿਰ ਤੇ ਕੋਈ ਵੀ ਕਰਜ਼ਾ ਨਹੀਂ, ਕੋਈ ਵੀ ਲਾਇਬਿਲਿਟੀ ਨਹੀਂ, ਬਟ ਤੁਸੀਂ ਇਨਵੈਸਟ ਕਰਦੇ ਹੋ, ਤੁਸੀਂ ਸਟਾਕਸ ਦੇ ਵਿੱਚ, ਮਿਊਚੁਅਲ ਫੰਡ ਦੇ ਵਿੱਚ, ਐਸ I P ਦੇ ਵਿੱਚ, ਗੋਲਡ ਦੇ ਵਿੱਚ, ਸਿਲਵਰ ਦੇ ਵਿੱਚ ਜਾਂ ਫਿਰ ਐਫ ਡੀ ਦੇ ਵਿੱਚ ਇਨਵੈਸਟਮੈਂਟ ਕਰਦੇ ਹੋ, ਤੁਹਾਡਾ ਪੈਸਾ ਗਰੋ ਹੋ ਰਿਹਾ ਵਾ, ਪਲੱਸ ਤੁਹਾਡੇ ਕੋਲ ਤਿੰਨ ਮਹੀਨੇ ਦਾ ਐਮਰਜੈਂਸੀ ਫੰਡ ਹੈਗਾ ਵਾ, then you are gonna to be financially very very strong।